ਫਿਰ ਉੱਥੇ ਹੰਸਾਲੀ ਸਾਹਿਬ ਮਹਾਰਾਜ ਕਹਿੰਦੇ 68 ਤੀਰਥ ਜਾਂ ਸਾਧ ਪਗ ਧਰੇ ਉਹ ਤੀਰਥ ਕਹਿੰਦੇ 68 ਤੀਰਥਾਂ ਦੇ ਬਰਾਬਰ ਹੋ ਜਾਂਦਾ ਜਿੱਥੇ ਸਾਧੂ ਇੱਕ ਪੂਰਨ ਇੱਕ ਵਾਰੀ ਚਰਨ ਧਰਦੇ।
ਜੀ।
ਪਰ ਮੇਰੇ ਸ਼ਹਿਨਸ਼ਾਹ ਨੇ ਤਾਂ ਉੱਥੇ 60 ਸਾਲ ਤੋਂ ਵੱਧ ਤਪ ਕੀਤਾ ਹੈ। ਉਹਨਾਂ ਵਰਗੇ ਤਾਂ ਹੋਈ ਹੈ। ਹੰਸਾਲੀ ਸਾਹਿਬ ਜਾਏ, ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ ਜਿਹੜੀ ਹੁਣ ਸੁਣ ਕੇ ਹੰਸਾਲੀ ਸਾਹਿਬ ਜਾਏ, ਜਾਂਦੇ ਹੋਏ ਸਤਿਨਾਮ ਵਾਹਿਗੁਰੂ ਮੂਲ ਮੰਤਰ ਦਾ ਪਾਠ ਕਰਦੇ ਹੋਏ ਜਾਏ। ਉੱਥੇ ਨਾਲ ਹੀ ਮਹਾਰਾਜ ਜੀ ਨੇ ਇੱਕ ਬਹੁਤ ਬੜਾ ਪਵਿੱਤਰ ਸਥਾਨ ਪ੍ਰਗਟ ਕੀਤਾ ਹੈ, ਗੁਰਦੁਆਰਾ ਰਾਮਾਣਾ ਸਾਹਿਬ, ਬਿਲਕੁਲ ਕੰਧ ਦੇ ਨਾਲ ਕੰਧ ਮਿਲਦੀ ਹੈ ਉੱਥੇ ਵੀ ਸਾਰੀ ਸੰਗਤ ਜਾਇਆ ਕਰੇ।
ਜੀ।
ਫਿਰ ਇੱਕ ਵਾਰੀ ਮੈਂ ਦਾਤਾ ਜੀ ਨੂੰ ਹੰਸਾਲੀ ਸਾਹਿਬ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਗੰਡਵਾ ਸਾਹਿਬ ਜਾਣਾ, ਬਾਬਾ ਜੀ ਦਾ ਬਚਨ ਹੈ। ਮਹਾਰਾਜ ਕਹਿੰਦੇ ਭਾਈ ਜਿਹੜੇ ਇੱਥੇ ਆ ਕੇ ਗੰਡਵਾ ਸਾਹਿਬ ਜਾਂਦੇ, ਯਾਤਰਾ ਉਹਨਾਂ ਦੀ ਹੀ ਸੰਪੂਰਨ ਹੁੰਦੀ ਹੈ।